ਟੀਮ ਮੈਂਬਰ ਸਾਹਿਬਾਨ, ਸਾਰੇ ਆਏ ਹੋਏ ਪਤਵੰਤੇ ਸੱਜਣਾਂ ਦਾ ਮੈਂ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦੀ ਹਾਂ ਤੇ ਜੀ ਆਇਆਂ ਆਖਦੀ ਹਾਂ। ਅੱਜ ਅਸੀਂ ਤੀਹ ਆਂਗਣਵਾੜੀ ਹੈਲਪਰ ਤੇ ਇੱਕ ਆਂਗਣਵਾੜੀ ਵਰਕਰ ਨੂੰ ਨਿਯੁਕਤੀ ਪੱਤਰ ਵੰਡਣ ਲੱਗੇ ਹਾਂ ਤੇ।
ਕਈ ਵਾਰ ਤਾਂ ਯੋਗਤਾ ਵੀ ਨਹੀਂ ਦੇਖਦੇ ਹੁੰਦੇ ਸੀ, ਤਾਂ ਉੱਥੇ ਕਹਿ ਆਉਣਾ ਵੀ ਭਾਈ ਇਹਨੂੰ ਰੱਖ ਲਓ। ਉਹ ਪਿਛਲੀਆਂ ਸਰਕਾਰਾਂ ਸਮੇਂ ਵੀਹ ਪੱਚੀ ਸਾਲ ਪਹਿਲਾਂ ਇੱਦਾਂ ਚੱਲਦਾ ਹੁੰਦਾ ਸੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਤੇ ਪਹਿਲੀ ਵਾਰ ਇੱਕ ਤਾਂ ਇਹ ਗੱਲ ਹੋਈ ਕਿ ਪਹਿਲੇ ਡੇਢ ਸਾਲ ਦੌਰਾਨ ਹੀ ਇੰਨੀਆਂ ਭਰਤੀਆਂ, ਚਾਲੀ ਹਜ਼ਾਰ ਤੋਂ ਉੱਪਰ ਕਰੀਬ ਮੁਲਾਜ਼ਮ ਭਰਤੀ ਹੋ ਚੁੱਕਿਆ, ਤੇ ਜਿਸ ਦੇ ਵਿੱਚ ਆਪਣੇ ਇਸ ਵਿਭਾਗ ਦੇ ਵਿੱਚ ਨਿਯੁਕਤੀਆਂ ਜਿਹੜੀਆਂ ਹੋਈਆਂ, ਬਹੁਤ ਹੀ ਲੰਮੇ ਸਮੇਂ ਬਾਅਦ, ਮੇਰੇ ਖਿਆਲ 'ਚ ਵਿਭਾਗ ਦੇ ਆਫੀਸਰ ਮੈਡਮ ਬੈਠੀਆਂ, ਇਹਨਾਂ ਨੂੰ ਪਤਾ ਹੋਊਗਾ, ਜਿੱਥੋਂ ਤੱਕ ਮੇਰੀ ਜਾਣਕਾਰੀ ਆ ਕੋਈ ਪੰਦਰਾਂ ਤੋਂ ਵੀਹ ਸਾਲ ਹੋ ਗਏ ਤੇ ਆਪਣੀ ਇਹ ਸਰਕਾਰ, ਆਪਣੀ ਆਪ ਦੀ ਲੋਕਾਂ ਦੀ ਸਰਕਾਰ ਆਈ ਜਦੋਂ ਕਿ ਇਸ ਵਿਭਾਗ ਦੇ ਵਿੱਚ ਨਿਯੁਕਤੀਆਂ ਹੋਈਆਂ, ਔਰ ਨਿਯੁਕਤੀਆਂ ਨਿਰੋਲ ਮੈਰਿਟ ਦੇ ਆਧਾਰ ਤੇ, ਆਨਲਾਈਨ ਸਾਰਾ ਪ੍ਰੋਸੈਸ, ਤੇ ਸਰਕਾਰ ਵੱਲੋਂ।
ਨੌਕਰੀਆਂ ਸਰਕਾਰੀ ਪੱਕੀਆਂ ਜਿਹੜੀਆਂ ਹੋ ਚੁੱਕੀਆਂ ਨੇ। ਤੇ ਜੇਕਰ ਮੈਂ ਮੋਗੇ ਜ਼ਿਲ੍ਹੇ ਤੋਂ ਬਾਅਦ ਆਪਣੇ ਬਾਘੇ ਪੁਰਾਣੇ ਦੀ ਗੱਲ ਕਰਾਂ ਤਾਂ ਬੜੇ ਲੋਕ ਕਹਿ ਦਿੰਦੇ ਨੇ ਜੀ ਆਪਣੇ ਹਲਕੇ 'ਚ ਕਿੰਨੀਆਂ, ਜਾਂ ਕਈ ਵਿਰੋਧੀ ਵੀ ਕਹਿ ਦਿੰਦੇ ਨੇ ਵੀ ਸਾਡੇ ਆਸੇ-ਪਾਸੇ ਤਾਂ ਕੋਈ ਨਹੀਂ ਗੀ। ਤਾਂ ਮੈਂ ਉਹਨਾਂ ਦੀ ਜਾਣਕਾਰੀ ਦੇ ਵਾਸਤੇ ਦੱਸ ਦਿਆਂ, ਆਪਣੇ ਇਕੱਲੇ ਬਾਘੇ ਪੁਰਾਣੇ ਦੇ ਵਿੱਚ ਪਿਛਲੇ ਸਾਲ ਸਵਾ ਸਾਲ ਦੇ ਵਿੱਚ ਘੱਟੋ ਘੱਟ ਸੌ ਤੋਂ ਪਲੱਸ ਉਹ ਬੇਰੁਜ਼ਗਾਰ ਜਿਹੜੇ ਅਧਿਆਪਕ ਕੱਚੇ ਸੀ, ਉਹਨਾਂ ਨੂੰ ਸਰਕਾਰ ਨੇ ਪੱਕਾ ਕੀਤਾ, ਜਿਨ੍ਹਾਂ 'ਚੋਂ ਇੱਕ ਵਾਰ ਬਹੱਤਰ ਟੀਚਰ ਸੀਗੇ ਜਿਨ੍ਹਾਂ ਨੂੰ ਪੱਕਾ ਕੀਤਾ। ਸੌ ਤੋਂ ਵੱਧ ਅਧਿਆਪਕ ਇਹੋ ਜਿਹੇ ਸੀ ਜਿਨ੍ਹਾਂ ਦੀਆਂ ਤਨਖਾਹਾਂ ਘੱਟ ਸੀ, ਸਰਕਾਰ ਨੇ ਤਨਖਾਹਾਂ ਤਿੱਗਣੀਆਂ ਕੀਤੀਆਂ, ਤਿੰਨ ਗੁਣਾ ਕੀਤੀਆਂ। ਉਹਨਾਂ ਦਾ ਵੀ ਪ੍ਰੋਗਰਾਮ ਹੋਇਆ ਸੀ, ਉੱਥੇ ਵੀ ਮੈਂ ਪਹੁੰਚਿਆ ਸੀਗਾ। ਪਿਛਲੇ ਦਿਨੀਂ ਆਪਣੇ ਹਲਕੇ ਦੇ ਵਿੱਚ ਲਗਭਗ ਤੇਰਾਂ ਪਟਵਾਰੀ, ਉਹ ਉਹਨਾਂ ਨੂੰ ਨਵੀਆਂ ਨੌਕਰੀਆਂ ਮਿਲੀਆਂ, ਉਹ ਨੌਕਰੀਆਂ 'ਤੇ ਲੱਗੇ ਨੇ। ਅਤੇ ਉਸ ਤੋਂ ਬਾਅਦ ਵੈਟਰਨਰੀ ਡਿਪਾਰਟਮੈਂਟ ਦੇ ਵਿੱਚ ਆਪਣੇ ਹਲਕੇ ਦੇ ਚਾਰ ਤੋਂ ਪੰਜ ਬੱਚੇ ਜਿਨ੍ਹਾਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ। ਉਸ ਤੋਂ ਬਾਅਦ ਜਿਹੜੀਆਂ ਪੁਲਿਸ ਭਰਤੀਆਂ ਹੋਈਆਂ ਸੀਗੀਆਂ, ਉਸ ਦੇ ਵਿੱਚ ਵੀ ਆਪਣੇ ਇਲਾਕੇ ਦੇ ਘੱਟੋ ਘੱਟ ਪੰਦਰਾਂ ਤੋਂ ਵੱਧ ਨੌਜਵਾਨ ਨੇ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਨੇ। ਅਤੇ ਜਿਹੜੇ ਮੇਰੇ ਕੋਲ ਘਰੇ ਆਉਂਦੇ ਰਹਿੰਦੇ ਨੇ।
ਉਹਨਾਂ ਦਾ ਜੇ ਮੈਂ ਹਿਸਾਬ ਲਾਵਾਂ ਤਾਂ ਲਗਭਗ ਆਉਣ ਵਾਲੇ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਜੇ ਤੁਹਾਨੂੰ ਇਕੱਤੀ ਤੁਸੀਂ ਉਹ ਦਸ ਹੋ ਰਹਿੰਦੀਆਂ ਨੇ, ਆਪਣੀਆਂ ਚਾਲੀ ਤੋਂ ਬਿਆਲੀ ਪੋਸਟਾਂ ਸੀਗੀਆਂ, ਜੇ ਤੁਹਾਨੂੰ ਵੀ ਵਿੱਚ ਮਿਲਾ ਲਾਂ ਤਾਂ ਆਪਣੇ ਕੋਲ ਆ। ਬਾਕੀ ਕਈ ਡਿਪਾਰਟਮੈਂਟ ਇੱਦਾਂ ਦੇ ਨੇ ਜਿਨ੍ਹਾਂ ਦਾ ਡਾਟਾ ਨੌਕਰੀਆਂ ਮਿਲ ਗਈਆਂ ਨੇ, ਪਰ ਅਜੇ ਉਹਨਾਂ ਦੇ ਨਿਯੁਕਤੀ ਪੱਤਰ ਨਹੀਂ ਸਰਕਾਰ ਵੱਲੋਂ ਆਏ। ਤਾਂ ਜੇ ਅਗਰ ਸਾਰਾ ਕੁਝ ਮਿਲਾ ਲਾਂਗੇ, ਲਗਭਗ ਪੰਜ ਸੌ ਪਲੱਸ ਸਰਕਾਰੀ ਨੌਕਰੀ ਪਿਛਲੇ ਸਵਾ ਸਾਲ ਦੇ ਵਿੱਚ ਇਕੱਲੀ ਆਪਣੇ ਹਲਕੇ ਬਾਘੇ ਪੁਰਾਣੇ ਦੇ ਵਿੱਚ ਆਈ ਆ। ਪਹਿਲਾਂ ਬੜੇ ਮੇਰੇ ਐਮਐਲਏ ਨੇ, ਮੈਂ ਆਪ, ਮੇਰੇ ਅਫਸਰਾਂ ਨੇ, ਕਿਸੇ ਨੇ ਵੀ ਤੁਹਾਡੇ ਤੋਂ ਰੁਪਈਆ ਤਾਂ ਨਹੀਂ ਲਿਆ? ਹੱਥ ਖੜਾ ਕਰਕੇ ਕਹਿੰਦੇ ਜੇ ਕਿਸੇ ਨੇ ਰੁਪਈਆ ਲਿਆ ਹੁਣੇ ਬਣਾ ਦੇਣਾ। ਨਹੀਂ ਲਿਆ ਕਿਸੇ ਨੇ? ਸਭ ਤੋਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਸਾਹਿਬ ਦਾ, ਨਾਲ ਉਹਨਾਂ ਦੇ ਡਾਕਟਰ ਬਲਜੀਤ ਕੌਰ ਸਾਡੇ ਮੰਤਰੀ ਸਾਹਿਬ ਅਤੇ ਨਾਲ ਸਾਡੇ C D P O madam Harjeet Kaur ਅਤੇ ਮੈਡਮ ਅੰਜੂ ਜੀ, ਅਤੇ ਇਹਨਾਂ ਇਹਨਾਂ ਦੀ ਨਾਲ ਜਿੰਨਾ ਵੀ ਇਹਨਾਂ ਦਾ ਆਫਿਸ ਸਟਾਫ ਹੈ, ਇਹਨਾਂ ਨੇ ਪਿਛਲੇ ਲਗਭਗ ਇੱਕ ਤੋਂ ਦੋ ਮਹੀਨੇ ਤੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਬਹੁਤ ਹੀ ਇਮਾਨਦਾਰੀ ਦੇ ਨਾਲ ਇੱਕ ਪ੍ਰੋਸੈਸ ਸਟਾਰਟ ਕੀਤਾ। ਜਿਵੇਂ ਸਰਕਾਰ ਦੀਆਂ ਗਾਈਡਲਾਈਨ ਸੀਗੀਆਂ ਵੀ ਕਿਸੇ ਦੀ ਸਿਫਾਰਸ਼ ਨਹੀਂ, ਮੈਰਿਟ ਦੇ ਬੇਸ 'ਤੇ, ਯੋਗਤਾ ਦੇ ਆਧਾਰ 'ਤੇ ਜਿਹਨੂੰ ਨਿਯੁਕਤੀ ਪੱਤਰ, ਜਿਹਨੂੰ ਨੌਕਰੀ ਮਿਲਣੀ ਚਾਹੀਦੀ ਆ, ਉਹਨੂੰ ਮਿਲਣੀ, ਉਹ ਇਹਨਾਂ ਦੀ ਜ਼ਿੰਮੇਵਾਰੀ ਸੀ। ਅਤੇ ਮੈਂ ਇਹਨਾਂ ਦਾ ਧੰਨਵਾਦ ਇਹ ਕਰਦਾ ਕਿ ਇਹਨਾਂ ਨੇ ਆਪਣੀ ਉਹ ਜ਼ਿੰਮੇਵਾਰੀ ਉਹ ਬਖੂਬੀ ਬਹੁਤ ਵਧੀਆ ਤਰੀਕੇ ਦੇ ਨਾਲ ਨਿਭਾਈ ਆ। ਅੱਜ ਅਸੀਂ ਇੱਥੇ ਲਗਭਗ ਪੰਦਰਾਂ ਤੋਂ ਵੀਹ ਪਿੰਡਾਂ ਦੀਆਂ ਲਗਭਗ ਇੱਕ ਹੈਲਪਰ ਅਤੇ ਬਾਕੀ ਆਂਗਣਵਾੜੀ ਜਿਹੜੇ ਵਰਕਰ ਨੇ, ਉਹਨਾਂ ਦੀਆਂ ਅਸੀਂ ਪੋਸਟਾਂ ਦਿੱਤੀਆਂ ਨੇ। ਨਾਲ ਦੀ ਨਾਲ ਗਿਆਰਾਂ ਤੋਂ ਬਾਰਾਂ ਜਿਹੜੇ ਕੇਸ ਪੈਂਡਿੰਗ ਸੀ, ਉਹ ਜਲਦੀ ਕਲੀਅਰ ਕਰਕੇ ਉਹ ਦਿੱਤੇ ਜਾਣਗੇ। ਅਤੇ ਮੈਂ ਤੁਸੀਂ ਮੀਡੀਆ ਵਾਲੇ ਸਾਹਮਣੇ ਸੀ, ਮੈਂ ਦੇਖ ਰਹੇ ਸੀ, ਸਭ ਤੋਂ ਵੱਧ ਖੁਸ਼ੀ ਮੈਨੂੰ ਇਹ ਗੱਲ ਦੀ ਹੋਈ ਕਿ ਜਦੋਂ ਮੈਂ ਇਹਨਾਂ ਸਾਰਿਆਂ ਤੋਂ ਪੁੱਛਿਆ ਕਿ ਜਿਹੜੀਆਂ ਤੁਹਾਨੂੰ ਇਹ ਨਿਯੁਕਤੀ ਮਿਲੀ ਆ, ਇਹ ਯੋਗਤਾ ਦੇ ਆਧਾਰ 'ਤੇ ਮਿਲੀ ਆ, ਤੁਹਾਡੇ ਤੋਂ ਕਿਸੇ ਨੇ ਇੱਕ ਰੁਪਈਆ ਤਾਂ ਨਹੀਂ ਮੰਗਿਆ? ਕਿਸੇ ਨੇ ਕੋਈ ਸੌ, ਪੰਜਾਹ, ਦੋ ਸੌ, ਚਾਰ ਸੌ ਮੰਗਿਆ ਹੋਵੇ ਤਾਂ ਤੁਸੀਂ ਸਾਰੇ ਸਾਹਮਣੇ ਸੀ, ਸਾਰਿਆਂ ਨੇ ਇਹੀ ਕਿਹਾ ਕਿ ਸਾਡੇ ਤੋਂ ਇਹ ਚੀਜ਼ ਦਾ ਕਿਸੇ ਨੇ ਕੋਈ ਰੁਪਈਆ ਨਹੀਂ ਮੰਗਿਆ। ਇਹ ਸਾਡੇ ਵਾਸਤੇ ਵੀ ਇੱਕ ਚੈਲੰਜ ਵਾਲਾ ਸਮਾਂ ਹੁੰਦਾ ਕਿ ਜਦੋਂ ਕੋਈ ਡਿਪਾਰਟਮੈਂਟ ਦੇ ਵਿੱਚ ਨਵੇਂ ਬੱਚਿਆਂ ਨੂੰ, ਨਵੀਆਂ ਕੁੜੀਆਂ ਨੂੰ ਭਰਤੀ ਕਰਨਾ ਹੋਵੇ, ਨਵੀਆਂ ਨਿਯੁਕਤੀਆਂ ਹੋਣ, ਕਿਤੇ ਵਿਚਾਲਿਓਂ ਕੋਈ ਗੜਬੜ ਨਾ ਕਰ ਜੇ, ਤਾਂ ਉਹਦੇ ਵਾਸਤੇ ਸਾਰੇ ਆਫਿਸ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਜਿਹੜੀ ਇਹ ਪੂਰੀ ਪ੍ਰੋਸੈਸ ਆ, ਜਿਵੇਂ ਸਰਕਾਰ ਦੀਆਂ ਗਾਈਡਲਾਈਨ ਸੀਗੀਆਂ, ਉਹਦੇ ਅਕੋਰਡਿੰਗ ਇਹਨਾਂ ਨੇ ਪ੍ਰੋਸੈਸ ਨੂੰ ਸਿਰੇ ਚੜ੍ਹਾਇਆ। ਤਾਂ ਅੱਜ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਇਹਨਾਂ ਨੂੰ ਵਧਾਈ ਵੀ ਦਿੰਦਾ ਅਤੇ ਨਾਲ ਤੁਸੀਂ ਮੀਡੀਆ ਵਾਲੇ ਪਹੁੰਚੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿੰਨੀ ਜਿਹੜੀ ਹੈਗੀ ਹੈ ਇਹਦੀ ਸਟਾਰਟਿੰਗ ਤਨਖਾਹ ਹੋਏਗੀ?
ਜਿਹੜੀ ਇੱਕ ਇਹਨਾਂ ਦੀ ਜਿਹੜੀ ਬੇਸਿਕ ਸੈਲਰੀ ਆ, ਉਹ ਇੱਕ ਵਾਰ ਜਿਹੜੀ ਬੇਸਿਕ ਸੈਲਰੀ ਹੁੰਦੀ ਆ, ਬੇਸਿਕ ਸੈਲਰੀ ਵੈਸੇ ਹੀ ਆਮ ਸੈਲਰੀ ਤੋਂ ਘੱਟ ਹੁੰਦੀ ਆ। ਜਿਵੇਂ ਜੇ ਮੇਰੇ ਐਮ ਐਲ ਏ ਦੀ ਅੱਸੀ ਨੱਬੇ ਹਜ਼ਾਰ ਰੁਪਇਆ ਤਨਖਾਹ, ਤਾਂ ਮੇਰੀ ਬੇਸਿਕ ਸੈਲਰੀ ਇੱਕੀ ਪੱਚੀ ਹਜ਼ਾਰ ਆ। ਪਰ ਐਵੇਂ ਇਹਨਾਂ ਦੀ ਬੇਸਿਕ ਸੈਲਰੀ ਪੰਜ ਹਜ਼ਾਰ ਤੋਂ ਦਸ ਹਜ਼ਾਰ ਆ, ਬਟ ਸਮੇਂ-ਸਮੇਂ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਵੱਧਦੀਆਂ ਰਹਿੰਦੀਆਂ ਨੇ। ਬਾਕੀ ਵੱਡੀ ਗੱਲ ਇਹ ਆ ਵੀ ਇਹਨਾਂ ਦੀ ਜਿਹੜੀ ਜੋਬ ਆ, ਉਹ ਆਪਣੇ ਘਰ ਦੇ ਨੇੜੇ ਆ ਤੇ ਪਿੰਡ ਦੇ ਵਿੱਚ ਹੀ ਆ। ਇੱਕ ਪਿੰਡ ਦੇ ਵਿੱਚ ਦਸ ਪੰਦਰਾਂ ਹਜ਼ਾਰ ਸੈਲਰੀ ਵਧੀਆ ਮਾਇਨੇ ਰੱਖਦੀ ਆ। ਬਾਕੀ ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਜਿਹੜੀਆਂ ਲੜਕੀਆਂ ਨੇ, ਜਿਨ੍ਹਾਂ ਦੀ ਉਮਰ ਛੋਟੀ ਆ, ਉਹ ਵੈਲ ਕੁਆਲੀਫਾਈਡ ਨੇ, ਬਹੁਤ ਵਧੀਆ ਐਜੂਕੇਸ਼ਨ ਆ ਉਹਨਾਂ ਦੀ। ਉਹਨਾਂ ਨੂੰ ਮੈਂ ਨਾਲ ਦੀ ਨਾਲ ਇਹ ਬੇਨਤੀ ਵੀ ਕੀਤੀ ਆ ਵੀ ਤੁਸੀਂ ਅੱਗੇ ਵੀ ਅੱਗੇ ਸਰਕਾਰ ਨੇ ਨੌਕਰੀਆਂ ਕੱਢੀ ਜਾਣੀਆਂ ਨੇ, ਤਾਂ ਤੁਸੀਂ ਅੱਗੇ ਟੈਸਟਾਂ ਦੀ ਤਿਆਰੀ ਕਰੀ ਜਾਣੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਹੋਰ ਵੀ ਨੌਕਰੀਆਂ ਮਿਲਣਗੀਆਂ। ਤਾਂ ਇਹ ਸਾਰਾ ਪ੍ਰੋਸੈਸ
ਸਰ, ਇਸ ਪ੍ਰੋਗਰਾਮ ਤੋਂ ਹਟ ਕੇ ਅ, ਜਿਹੜਾ ਹੈਗਾ ਰਜਿਸਟਰੀਆਂ ਦੀ ਜਿਹੜਾ ਹੈਗਾ ਬਹੁਤ ਦਿੱਕਤ ਹੈਗੀ ਹੈ, ਲੋਕ ਕੀ ਕਹਿਣਾ ਚਾਹੋਗੇ ਇਸ?
ਤੇ ਜਿੰਨਾ ਲੋਕਾਂ ਦਾ ਕਹਿਣਾ, ਤੁਸੀਂ ਮੈਨੂੰ ਮਿਲਾ ਦਿਓ, ਮੈਂ ਉਹਨਾਂ ਦੇ ਸਾਰੇ ਪੈਸੇ ਫੜਾ ਦੂੰ।
ਓਕੇ, ਪਰ ਜਿਹੜੀ ਰਜਿਸਟਰੀਆਂ ਦੀ ਦਿੱਕਤ ਆ ਰਹੀ ਹੈ, ਇਹ ਕਦੋਂ ਤੱਕ ਹੱਲ ਹੋ ਜਾਊ?
ਇਹਦੇ ਦੋ ਰੂਲ ਨੇ। ਇੱਕ ਉੱਨੀ ਸੌ ਪਚਾਨਵੇਂ ਤੋਂ ਪਹਿਲਾਂ ਦਾ ਸਰਕਾਰ ਦੀ ਇੱਕ ਪਿਛਲੇ ਤੋਂ ਪਿਛਲੇ ਟਾਈਮ ਇੱਕ ਨੋਟੀਫਿਕੇਸ਼ਨ ਆਈ ਸੀ ਕਿ ਜਿਹੜੇ ਉੱਨੀ ਸੌ ਪਚਾਨਵੇਂ ਤੋਂ ਪਹਿਲਾਂ ਦੀਆਂ ਜਿਹੜੇ ਨੇ, ਉਹਦੇ ਤਿੰਨ ਕਲੋਜ਼ ਨੇ। ਇੱਕ ਉੱਨੀ ਸੌ ਪਚਾਨਵੇਂ ਤੋਂ ਪਹਿਲਾਂ ਦਾ, ਇੱਕ ਜਿਹਦੀ ਤਿੰਨ ਵਾਰ ਸੇਲ ਨਾ ਕੀਤੀ ਹੋਵੇ, ਇੱਦਾਂ ਦਾ ਇੱਕ ਹੋਰ ਕਲੋਜ਼ ਆ। ਉਹ ਤਿੰਨ ਕਲੋਜ਼ ਦੇ ਵਿੱਚ ਐਨ ਓ ਸੀ ਅਪਲਾਈ ਕਰਨੀ ਪੈਂਦੀ ਆ। ਜਿਹੜੇ ਇਸ ਕਲੋਜ਼ ਦੇ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਐਨ ਓ ਸੀ ਦੀ ਲੋੜ ਨਹੀਂ। ਬਹੁਤ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਐਨ ਓ ਸੀ ਤੋਂ ਤੁਸੀਂ ਅਪਲਾਈ ਕਰਦੇ ਹੋ ਤਾਂ ਉਹ ਮਿਲ ਜਾਂਦੀ ਹੈ ਏ ਡੀ ਸੀ ਡਿਵੈਲਪਮੈਂਟ। ਪਰ ਜਿਹੜੇ ਮੂਹਰੇ ਠੱਗ ਚੋਰ ਬੈਠੇ ਨੇ, ਉਹ ਹਰ ਇੱਕ ਕਿਤੇ ਹੈਗੇ ਨੇ, ਜਿਹੜੇ ਕਿ ਨਾਨ ਗੌਰਮੈਂਟ ਆਫੀਸ਼ੀਅਲ ਨੇ, ਉਹ ਸਰਕਾਰ ਦੇ ਨਹੀਂ ਗੇ, ਉਹ ਵੈਸੇ ਹੀ ਉੱਥੇ ਮੂਹਰੇ ਕਚਹਿਰੀਆਂ 'ਚ ਬੈਠੇ ਨੇ। ਉਹ ਉਹਨਾਂ ਨੂੰ ਵੈਸੇ ਹੀ ਡਰਾ ਦਿੰਦੇ ਆ ਲੋਕਾਂ ਨੂੰ ਵੀ ਤੁਹਾਨੂੰ ਐਨ ਓ ਸੀ ਤਾਂ ਮਿਲਣੀ ਨਹੀਂ ਗੀ, ਵੀ ਤੁਸੀਂ ਯਾਰ ਪੈਸੇ ਦਿਓ, ਫਿਰ ਤੁਹਾਡਾ ਕੰਮ ਹੋ ਜਾਊਗਾ। ਤਾਂ ਜਿਨ੍ਹਾਂ ਨੂੰ ਐਨ ਓ ਸੀ ਨਹੀਂ ਮਿਲਦੀ, ਪਿਛਲੇ ਹਫਤੇ ਮੈਂ ਲਗਭਗ ਇਕਵੰਜਾ ਐਨ ਓ ਸੀ ਇੱਕ ਦਿਨ ਦੇ ਵਿੱਚ ਕਲੀਅਰ ਕਰਾ ਕੇ ਲੈ ਕੇ ਆਇਆ। ਤਾਂ ਤੁਸੀਂ ਐਨ ਓ ਸੀ ਅਪਲਾਈ ਜ਼ਰੂਰ ਕਰੋ, ਉਹ ਕਲੀਅਰ ਹੋਊਗੀ, ਨਾਲ ਦੀ ਨਾਲ ਤੁਹਾਡੀ ਰਜਿਸਟਰੀ ਹੋਊਗੀ।
Thank you, thank.
ਰਾਈ ਖੁਰਦ।
ਕੀ ਨਾਂ ਤੁਹਾਡਾ ਜੀ?
ਲਵਪ੍ਰੀਤ ਕੌਰ।
ਕਿਹੜੇ ਪਿੰਡ ਤੋਂ ਹੋ ਤੁਸੀਂ?
ਕਾਲੇ ਕੇ।
ਤੁਹਾਨੂੰ ਕਿਹੜੀ ਜੋਬ ਮਿਲੀ ਹੈ ਜੀ?
ਅਹ ਮੈਨੂੰ ਆਂਗਣਵਾੜੀ ਹੈਲਪਰ ਦੀ ਮਿਲੀ ਹੈ।
ਤੁਹਾਡੀ ਪੇ ਕਿੰਨੀ ਹੋਏਗੀ ਹੁਣ?
ਇਸ ਤੋਂ ਅੱਗੇ ਜੀ ਮੱਲਕੇ ਪਿੰਡ ਰਾਜਪਾਲ ਕੌਰ, ਪਿੰਡ
ਇਹ ਤਾਂ ਤਕਰੀਬਨ ਮੈਨੂੰ ਫਿਲਹਾਲ ਅੰਦਾਜ਼ਾ ਨਹੀਂ ਹੈ।
ਕੋਈ ਪਤਾ ਨਹੀਂ।
ਮੱਲਕੇ ਤੋਂ ਰਾਜਪਾਲ ਕੌਰ।
ਨਹੀਂ, ਨੌਲੇਜ ਨਹੀਂ ਇਸ ਚੀਜ਼।
ਅਤੇ ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਹੈ ਤੁਹਾਡੀ?
ਮੇਰੀ ਕੁਆਲੀਫਿਕੇਸ਼ਨ ਤਾਂ ਪਲੱਸ ਟੂ ਹੀ ਆ, ਫਿਲਹਾਲ ਮੈਂ ਕੰਪਿਊਟਰ ਦਾ ਨਾਲ ਜਾਰੀ ਕਰ ਰਹੀ ਸੀ।
ਕਿੰਨੇ ਟਾਈਮ ਤੋਂ ਲੱਗੇ ਸੀ ਇੱਥੇ ਆਂਗਣਵਾੜੀ ਹੈਲਪਰ ਲਈ?
ਮੈਨੂੰ ਘੱਟੋ ਘੱਟ ਤਕਰੀਬਨ ਛੇ ਸਾਲ ਹੋ ਚੁੱਕੇ ਪੋਸਟ ਨੂੰ ਭਰਦੇ ਨੂੰ, ਅਤੇ ਇਸ ਟਾਈਮ ਵੀ ਮੈਨੂੰ ਨਾ ਯਕੀਨ ਨਹੀਂ ਹੋ ਰਿਹਾ ਸੀਗਾ ਕਿ ਮੈਨੂੰ ਇਹ ਪੋਸਟ ਮਿਲੂਗੀ। ਅਚਾਨਕ ਹੀ ਮੈਨੂੰ ਕਾਲ ਆਈ, ਮੇਰਾ ਤਾਂ ਫੋਨ ਵੀ ਬੰਦ ਸੀ।
ਹੁਣ
ਇਸ ਤੋਂ ਅੱਗੇ ਜੀ ਪਿੰਡ ਮਾੜੀ ਮੁਸਤਫਾ, ਕਰਮਜੀਤ ਕੌਰ।
ਕਿਵੇਂ ਕਿਵੇਂ ਮਹਿਸੂਸ ਹੋ ਰਿਹਾ ਹੁਣ?
ਮਾੜੀ ਮੁਸਤਫਾ ਤੋਂ ਕਰਮਜੀਤ ਕੌਰ।
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਮਹਿਸੂਸ ਹੋ ਰਿਹਾ। ਮੈਨੂੰ ਨਾ ਬਹੁਤ ਜ਼ਿਆਦਾ ਜ਼ਰੂਰਤ ਸੀ ਇਸ ਜੋਬ ਦੀ ਕਿ ਮੇਰੇ ਲਈ ਇਹ ਬਹੁਤ ਛੋਟੀ ਜੋਬ ਨਹੀਂ ਇਹ ਮੇਰੇ ਲਈ ਬਹੁਤ ਵੱਡੀ ਆ, ਬਹੁਤ ਵੱਡਾ ਮੌਕਾ ਮੇਰੇ ਲਈ ਅੱਗੇ ਵਧਣ ਦਾ।
ਕੀ ਨਾਂ ਤੁਹਾਡਾ ਜੀ?
ਜਸਪ੍ਰੀਤ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੋਰਨਾਬਾਦ।
ਅੱਜ ਤੁਹਾਨੂੰ ਕੀ ਕਾਹਦੀ ਜੋਬ ਮਿਲੀ ਹੈ ਜੀ?
ਅੱਜ ਮੈਨੂੰ ਹੈਲਪਰ ਦੀ ਜੋਬ ਮਿਲੀ।
ਕਿਵੇਂ ਲੱਗ ਰਿਹਾ?
ਆਂਗਣਵਾੜੀ ਹੈਲਪਰ।
ਇਸ ਤੋਂ ਅੱਗੇ ਜੀ ਭਲੂਰ ਪਿੰਡ ਤੋਂ ਰਮਨਦੀਪ ਕੌਰ ਤੇ।
ਸਰ, ਬਹੁਤ ਵਧੀਆ ਲੱਗ ਰਿਹਾ ਹੈਗਾ, ਸਰਕਾਰ ਦਾ ਧੰਨਵਾਦ ਕਰਦੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬੰਬੀਆਂ ਭਾਈ।
ਅੱਜ ਤੁਹਾਨੂੰ ਨਿਯੁਕਤੀ ਪੱਤਰ ਮਿਲਿਆ, ਕਾਹਦਾ ਮਿਲਿਆ ਜੀ ਇਹ?
ਆਂਗਣਵਾੜੀ ਹੈਲਪਰ ਦਾ ਜੀ।
ਅੱਛਾ, ਤੁਹਾਡੀ ਪੜ੍ਹਾਈ ਕਦੋਂ ਤੱਕ ਕੀਤੀ ਵੀ ਹੈ ਜੀ?
ਗ੍ਰੈਜੂਏਸ਼ਨ।
ਗ੍ਰੈਜੂਏਸ਼ਨ। ਕਿਵੇਂ ਲੱਗ ਰਿਹਾ ਅੱਜ?
ਸਰ, ਵਧੀਆ ਲੱਗ ਰਿਹਾ ਜੀ।
ਹੋਰ ਕੀ ਕਹਿਣਾ ਚਾਹੋਗੇ ਅੱਜ ਦੀ ਖੁਸ਼ੀ ਬਾਰੇ?
ਧੰਨਵਾਦ ਸਰ, ਜਿਨ੍ਹਾਂ ਨੇ ਦਿੱਤੇ ਆ ਜੀ।